ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੰਗਤ ਜੀ, ਅਕਸਰ ਹੀ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿ ਦਿੰਦੇ ਕਿ ਮਾੜੀ ਤੋਂ ਮਾੜੀ ਕਿਸਮਤ ਵਾਲਾ ਮਨੁੱਖ ਜੇ ਅੰਮ੍ਰਿਤ ਵੇਲੇ ਉੱਠ ਕੇ ਇਹ ਦੋ ਕੰਮ ਕਰਨੇ ਸ਼ੁਰੂ ਕਰ ਦੇ ਤਾਂ ਉਹਦੀ ਉਹ ਮਾੜੀ ਕਿਸਮਤ ਵੀ ਚਮਕ ਜਾਵੇ, ਸਾਥ ਦੇਣਾ ਸ਼ੁਰੂ ਕਰ ਦੇਵੇ। ਅੰਮ੍ਰਿਤ ਵੇਲੇ ਵਿੱਚ ਅਜਿਹਾ ਕੀ ਹੈ ਅਤੇ ਅੰਮ੍ਰਿਤ ਵੇਲੇ ਉੱਠ ਕੇ ਕਿਹੜੇ ਦੋ ਕੰਮ ਕਰਨ ਦੇ ਨਾਲ ਸਾਡੀ ਜ਼ਿੰਦਗੀ ਬਦਲ ਸਕਦੀ ਹੈ, ਇਸੇ ਵਿਸ਼ੇ ਦੇ ਉੱਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਹੈ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਹੀ ਗਈ ਹੈ ਅਤੇ ਤੁਸੀਂ ਸੁਣਨੀ ਵੀ ਸ਼ੁਰੂ ਕਰ ਦਿੱਤੀ ਹੈ ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਕਿੰਜ ਬਦਲਾਅ ਕਰਦਾ ਹੈ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇੱਦਾਂ ਹੀ ਕਹਿੰਦੇ ਹਨ ਕਿ ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਇੱਕ ਸੰਤ ਫ਼ਕੀਰ ਜੀ ਆਏ। ਉਹ ਫ਼ਕੀਰ ਜੀ ਨੇ ਪਿੰਡ ਦੇ ਬਾਹਰ-ਬਾਹਰ ਇੱਕ ਕੁਟੀਆ ਬਣਾ ਲਈ। ਕੁਟੀਆ ਦੇ ਵਿੱਚ ਰਹਿਣ ਲੱਗੇ। ਕਹਿੰਦੇ ਉਹ ਸੰਤ ਫ਼ਕੀਰ ਜੀ ਹਰ ਵੇਲੇ ਰੱਬ ਦਾ ਨਾਮ ਜਪਦੇ ਅਤੇ ਜੋ ਵੀ ਮਨੁੱਖ ਉਹਨਾਂ ਦੇ ਕੋਲ ਆਉਂਦਾ, ਉਹਦੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਦੱਸ ਦਿੰਦੇ ਸੀ। ਕਹਿੰਦੇ ਕੋਈ ਵੀ ਮਨੁੱਖ ਆਪਣੀ ਪਰੇਸ਼ਾਨੀ ਲੈ ਕੇ ਆਉਂਦਾ ਤਾਂ ਉਹ ਸੰਤ ਜੀ ਹਰ ਇੱਕ ਨੂੰ ਕਹਿੰਦੇ, ਭਾਈ ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਉੱਤੇ ਪਰਮਾਤਮਾ ਦੀ ਬੜੀ ਕਿਰਪਾ ਹੁੰਦੀ। ਕਹਿੰਦੇ ਉਹ ਸੰਤ ਫ਼ਕੀਰ ਜੀ ਜਿਸ ਕੁਟੀਆ ਦੇ ਵਿੱਚ ਰਹਿੰਦੇ ਸੀ, ਉਹ ਕੁਟੀਆ ਦੇ ਕੋਲ ਇੱਕ ਦਰਖਤ ਸੀ। ਦਰਖਤ ਦੇ ਹੇਠਾਂ ਬੈਠ ਕੇ ਸੰਗਤਾਂ ਦੇ ਨਾਲ ਵਚਨ ਕਰਦੇ ਸਨ ਤੇ ਕਹਿੰਦੇ ਉਹ ਦਰਖਤ ਦੇ ਉੱਤੇ ਕਈ ਤਰ੍ਹਾਂ ਦੇ ਪੰਛੀ ਵੀ ਰਹਿੰਦੇ ਸੀ, ਜੋ ਕਿ ਸੰਤ ਜੀ ਦੀਆਂ ਗੱਲਾਂ ਨੂੰ ਬੜੇ ਧਿਆਨ ਦੇ ਨਾਲ ਸੁਣਦੇ। ਕਹਿੰਦੇ ਸੰਤ ਜੀ ਨੂੰ ਜਦੋਂ ਵੀ ਸਮਾਂ ਮਿਲਦਾ ਤਾਂ ਉਹ ਉਹਨਾਂ ਪੰਛੀਆਂ ਨੂੰ ਚੋਗਾ ਪਾਉਂਦੇ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ, ਕਿਉਂਕਿ ਸੰਤ ਜੀ ਪੰਛੀਆਂ ਦੀ ਭਾਸ਼ਾ ਸਮਝ ਆਉਂਦੀ ਸੀ ਅਤੇ ਪੰਛੀ ਸੰਤ ਜੀ ਦੀਆਂ ਗੱਲਾਂ ਨੂੰ ਸਮਝ ਲੈਂਦੇ ਸਨ। ਇਸ ਕਰਕੇ ਉਹ ਪੰਛੀਆਂ ਦੇ ਨਾਲ ਵੀ ਕਾਫੀ ਸਮਾਂ ਬਿਤਾਉਂਦੇ। ਕਹਿੰਦੇ ਇੱਕ ਦਿਨ ਇੱਕ ਚਿੜੀ ਨੇ ਸੰਤ ਜੀ ਨੂੰ ਪੁੱਛਿਆ ਕਿ ਸੰਤ ਜੀ, ਤੁਸੀਂ ਜਦੋਂ ਦੇ ਇਸ ਪਿੰਡ ਵਿੱਚ ਆਏ ਹੋ, ਤੁਹਾਡੇ ਕੋਲ ਜੋ ਵੀ ਆ ਜਾਂਦਾ ਹੈ, ਤੁਸੀਂ ਉਸ ਨੂੰ ਕਹਿੰਦੇ ਹੋ ਵੀ ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲੇ ਦੇ ਵਿੱਚ ਅਜਿਹਾ ਕੀ, ਤੁਸੀਂ ਹਰ ਇੱਕ ਨੂੰ ਇੰਜ ਕਿਉਂ ਕਹਿ ਦਿੰਦੇ? ਤਾਂ ਸੰਤ ਜੀ ਨੇ ਕਿਹਾ, ਚਿੜੀਏ, ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਤਾਕਤ ਹੈ। ਕੋਈ ਮਨੁੱਖ ਇਸ ਵੇਲੇ ਦੇ ਵਿੱਚ ਸਿਰਫ ਉੱਠਣਾ ਸ਼ੁਰੂ ਕਰ ਦੇਵੇ, ਉਸ ਦੀ ਜ਼ਿੰਦਗੀ ਦੇ ਵਿੱਚ ਚੰਗੇ ਬਦਲਾਅ ਹੋਣੇ ਸ਼ੁਰੂ ਹੋ ਜਾਂਦੇ ਅਤੇ ਜੇਕਰ ਕੋਈ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਇਹ ਦੋ ਕੰਮ ਕਰਨੇ ਸ਼ੁਰੂ ਕਰ ਦੇਵੇ ਤਾਂ ਭਾਵੇਂ ਕਿਸੇ ਮਨੁੱਖ ਦੀ ਜਿੰਨੀ ਮਰਜ਼ੀ ਮਾੜੀ ਕਿਸਮਤ ਹੋਵੇ, ਉਹ ਮਾੜੀ ਕਿਸਮਤ ਵੀ ਚਮਕ ਜਾਂਦੀ, ਕਿਸਮਤ ਸਾਥ ਦੇਣਾ ਸ਼ੁਰੂ ਕਰ ਦਿੰਦੀ। ਤੇ ਕਹਿੰਦੇ ਉਹ ਚਿੜੀ ਨੇ ਪੁੱਛਿਆ, ਸੰਤ ਜੀ, ਤੁਸੀਂ ਕਿਹੜੇ ਦੋ ਕੰਮ ਬਾਰੇ ਗੱਲ ਕਰ ਰਹੇ ਹੋ, ਸਾਨੂੰ ਵੀ ਸਮਝਾਓ। ਤਾਂ ਸੰਤ ਜੀ ਨੇ ਕਿਹਾ, ਚਿੜੀਏ, ਤੈਨੂੰ ਮੈਂ ਇੱਕ ਕਹਾਣੀ ਸੁਣਾਉਂਦਾ ਹਾਂ, ਇਹ ਕਹਾਣੀ ਦੇ ਵਿੱਚ ਤੈਨੂੰ ਤੇਰੇ ਸਾਰੇ ਹੀ ਸਵਾਲਾਂ ਦੇ ਜਵਾਬ ਮਿਲ ਜਾਣਗੇ। ਸੰਤ ਜੀ ਨੇ ਕਿਹਾ, ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਦੇ ਵਿੱਚ ਉਹਨਾਂ ਦਾ ਇਕਲੌਤਾ ਪੁੱਤਰ, ਜਿਹਦੇ ਤੋਂ ਉਹਨਾਂ ਨੂੰ ਬੜੀਆਂ ਆਸਾਂ ਉਮੀਦਾਂ। ਕਹਿੰਦੇ ਉਹਨਾਂ ਦਾ ਪੁੱਤਰ ਚੰਗਾ ਪੜ੍ਹਿਆ ਲਿਖਿਆ ਨੇਕ ਦਿਲ ਦਾ ਇਨਸਾਨ ਸੀ, ਪਰ ਇੱਕ ਮਾੜੀ ਆਦਤ ਸੀ ਕਿ ਉਹ ਜਲਦੀ ਨਹੀਂ ਸੀ ਉੱਠ ਪਾਉਂਦਾ, ਹਮੇਸ਼ਾ ਲੇਟ ਉੱਠਦਾ। ਉਹਦੇ ਦਿਨ ਦੀ ਸ਼ੁਰੂਆਤ 8 ਵਜੇ ਤੋਂ ਹੁੰਦੀ ਸੀ। ਕਹਿੰਦੇ ਉਹਦੀ ਇਸੇ ਮਾੜੀ ਆਦਤ ਤੋਂ ਉਹਦੇ ਪਰਿਵਾਰ ਵਾਲੇ ਬੜੇ ਪਰੇਸ਼ਾਨ। ਕਹਿੰਦੇ ਇਹ ਆਦਤ ਉਹਦੀ ਬਚਪਨ ਤੋਂ ਹੀ ਸੀ, ਪਰ ਬਚਪਨ ਦੇ ਵਿੱਚ ਤੇ ਮਾਤਾ ਪਿਤਾ ਨੂੰ ਲੱਗਿਆ ਵੀ ਕੋਈ ਗੱਲ, ਜਦੋਂ ਵੱਡਾ ਹੋਵੇਗਾ ਤਾਂ ਇਹਦੀ ਆਦਤ ਛੁੱਟ ਜਾਵੇ। ਪਰ ਕਹਿੰਦੇ ਸਮੇਂ ਦੇ ਨਾਲ ਨਾਲ ਉਹਦੀ ਇਹ ਆਦਤ ਪੱਕੀ ਹੁੰਦੀ ਗਈ। ਕਹਿੰਦੇ ਹੁਣ ਉਹ ਬਿਲਕੁਲ ਆਲਸੀ ਬਣ ਚੁੱਕਿਆ ਸੀ, ਬੜਾ ਲੇਟ ਉੱਠਦਾ। ਕਹਿੰਦੇ ਲੇਟ ਉੱਠਣ ਕਰਕੇ ਆਪਣਾ ਕੋਈ ਵੀ ਕੰਮ ਸਮੇਂ ਸਿਰ ਨਾ ਕਰ ਪਾਉਂਦਾ, ਸਹੀ ਤਰੀਕੇ ਦੇ ਨਾਲ ਨਾ ਕਰ ਪਾਉਂਦਾ। ਇਸ ਕਰਕੇ ਉਹਦੇ ਸੁਭਾਅ ਦੇ ਵਿੱਚ ਵੀ ਚਿੜਚਿੜਾਪਨ ਆ ਗਿਆ। ਉਹ ਕਿਸੇ ਦੇ ਨਾਲ ਸਹੀ ਤਰੀਕੇ ਦੇ ਨਾਲ ਗੱਲ ਨਹੀਂ ਸੀ ਕਰਦਾ, ਹਰ ਵੇਲੇ ਖਿਝਿਆ ਰਹਿੰਦਾ, ਕਾਹਲਾ ਪਿਆ ਰਹਿੰਦਾ। ਕਹਿੰਦੇ ਉਹਦੇ ਪਿਤਾ ਜੀ ਚੰਗੀ ਤਰ੍ਹਾਂ ਜਾਣਦੇ ਸੀ ਕਿ ਇਹਦੇ ਅੰਦਰ ਇਹ ਸਾਰੇ ਬਦਲਾਅ ਇਹਦੀ ਇਸ ਮਾੜੀ ਆਦਤ ਕਰਕੇ ਆ ਰਹੇ ਨੇ। ਇਹ ਦਿਨੋਂ ਦਿਨ ਆਲਸੀ ਬਣਦਾ ਜਾ ਰਿਹਾ ਹੈ ਅਤੇ ਆਲਸ ਕਰਕੇ ਇਹਦਾ ਸਰੀਰ ਵੀ ਇਹਦਾ ਸਾਥ ਨਹੀਂ ਦਿੰਦਾ। ਇਸ ਕਰਕੇ ਕਿਸੇ ਵੀ ਕੰਮ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦਾ। ਕਹਿੰਦੇ ਪਿਤਾ ਜੀ ਨੇ ਬਹੁਤ ਵਾਰ ਆਪਣੇ ਪੁੱਤਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਤਰ, ਤੇਰਾ ਇਹ ਆਲਸ ਤੇਰੀ ਨਾਕਾਮਯਾਬੀ ਦਾ ਕਾਰਨ ਬਣ ਜਾਵੇ, ਇਸ ਕਰਕੇ ਤੂੰ ਵੀ ਉਦਮੀ ਬਣ ਜਾ, ਆਪਣੇ ਦਿਨ ਦੀ ਸ਼ੁਰੂਆਤ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਕਰਿਆ ਕਰ, ਆਪਣੇ ਸਾਰੇ ਕੰਮ ਸਹੀ ਸਮੇਂ ਦੇ ਉੱਤੇ ਸਹੀ ਤਰੀਕੇ ਦੇ ਨਾਲ ਕਰ ਪਾਵੇਂ। ਪਰ ਕਹਿੰਦੇ ਇਹ ਲੜਕੇ ਦੇ ਉੱਪਰ ਆਪਣੇ ਪਿਤਾ ਦੀ ਇੱਕ ਵੀ ਗੱਲ ਦਾ ਅਸਰ ਨਾ ਹੁੰਦਾ। ਹੁਣ ਇਹ ਲੜਕੇ ਨੂੰ ਜਦੋਂ ਵੀ ਕੋਈ ਸਮਝਾਉਂਦਾ, ਇਹ ਗੁੱਸਾ ਕਰਦਾ। ਇਸੇ ਕਰਕੇ ਇਹਨੇ ਆਪਣੇ ਆਪ ਨੂੰ ਆਪਣੇ ਪਰਿਵਾਰ ਤੋਂ, ਆਪਣੇ ਦੋਸਤਾਂ ਮਿੱਤਰਾਂ ਤੋਂ ਵੱਖ ਕਰ ਲਿਆ। ਇਹ ਇਕੱਲਾ ਰਹਿਣਾ ਪਸੰਦ ਕਰਨ ਲੱਗਿਆ। ਹਰ ਵੇਲੇ ਮੰਜੇ ਦੇ ਉੱਤੇ ਲੰਮਾ ਪਿਆ ਰਹਿੰਦਾ, ਬਸ ਸੋਚਦਾ ਰਹਿੰਦਾ। ਕਹਿੰਦੇ ਇਹਦੀ ਇਹ ਹਾਲਤ ਦੇਖ ਕੇ ਇਹਦਾ ਪਰਿਵਾਰ, ਇਹਦੇ ਪਿਤਾ ਜੀ ਬਹੁਤ ਜ਼ਿਆਦਾ ਪਰੇਸ਼ਾਨ ਸਨ। ਕਹਿੰਦੇ ਇੱਕ ਦਿਨ ਉਹ ਲੜਕੇ ਦੇ ਪਿਤਾ ਜੀ ਨੂੰ ਕਿਸੇ ਨੇ ਦੱਸਿਆ ਕਿ ਆਪਣੇ ਪਿੰਡ ਦੇ ਵਿੱਚ ਇੱਕ ਬਹੁਤ ਭਜਨ ਬੰਦਗੀ ਕਰਨ ਵਾਲੇ ਸੰਤ ਫ਼ਕੀਰ ਜੀ ਆਏ ਨੇ, ਉਹ ਹਰ ਇੱਕ ਬੰਦੇ ਦੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਕਰ ਦਿੰਦੇ ਨੇ। ਤੇ ਕਹਿੰਦੇ ਇਹ ਲੜਕੇ ਦੇ ਪਿਤਾ ਜੀ ਵੀ ਉਸ ਸੰਤ ਫ਼ਕੀਰ ਜੀ ਦੇ ਕੋਲ ਗਏ ਅਤੇ ਜਾ ਕੇ ਆਪਣੇ ਬੱਚੇ ਬਾਰੇ ਸਭ ਕੁਝ ਸੰਤ ਜੀ ਨੂੰ ਦੱਸ ਦਿੱਤਾ। ਸੰਤ ਜੀ ਨੇ ਸਾਰੀਆਂ ਗੱਲਾਂ ਬੜੇ ਧਿਆਨ ਦੇ ਨਾਲ ਸੁਣੀਆਂ ਅਤੇ ਕਿਹਾ, ਪੁੱਤਰ, ਤੇਰੀ ਸਮੱਸਿਆ ਤਾਂ ਸੱਚਮੁੱਚ ਬਹੁਤ ਗੰਭੀਰ ਹੈ, ਪਰ ਤੂੰ ਫਿਕਰ ਨਾ ਕਰ, ਅਸੀਂ ਤੇਰੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਜ਼ਰੂਰ ਕਰਾਂਗੇ, ਪਰ ਤੂੰ ਆਪਣੇ ਪੁੱਤਰ ਨੂੰ ਸਾਡੇ ਕੋਲ ਲੈ ਕੇ ਆ। ਉਸਦੇ ਪਿਤਾ ਨੇ ਕਿਹਾ ਕਿ ਸੰਤ ਜੀ, ਇਹ ਕੰਮ ਕਰਨਾ ਥੋੜ੍ਹਾ ਔਖਾ ਹੈ, ਚਲੋ ਫਿਰ ਵੀ ਮੈਂ ਪੂਰੀ ਕੋਸ਼ਿਸ਼ ਕਰਾਂਗਾ ਆਪਣੇ ਲੜਕੇ ਨੂੰ ਤੁਹਾਡੇ ਕੋਲ ਲਿਆਉਣ ਦੀ। ਤਾਂ ਕਹਿੰਦੇ ਸੰਤ ਜੀ ਨੇ ਪੂਰਾ ਯਕੀਨ ਦਿਵਾਇਆ ਤੇ ਕਿਹਾ ਕਿ ਤੂੰ ਇੱਕ ਵਾਰ ਆਪਣੇ ਪੁੱਤਰ ਨੂੰ ਸਾਡੇ ਕੋਲ ਲੈ ਕੇ ਆ, ਫਿਰ ਤੂੰ ਫਿਕਰ ਨਾ ਕਰੀਂ, ਬਾਕੀ ਸਾਰੀ ਫਿਕਰ ਛੱਡ ਦੇ, ਅਸੀਂ ਤੇਰੇ ਆਲਸੀ ਪੁੱਤਰ ਨੂੰ ਇੱਕਦਮ ਉਦਮੀ ਬਣਾ ਕੇ ਹੀ ਭੇਜਾਂਗੇ। ਕਹਿੰਦੇ ਉਹ ਲੜਕੇ ਦੇ ਪਿਤਾ ਨੂੰ ਪੂਰਾ ਯਕੀਨ ਹੋ ਗਿਆ ਕਿ ਮੈਂ ਇੱਕਦਮ ਸਹੀ ਜਗ੍ਹਾ ਤੇ ਆਇਆ ਹਾਂ। ਇਸ ਕਰਕੇ ਪੂਰੇ ਵਿਸ਼ਵਾਸ ਦੇ ਨਾਲ ਆਪਣੇ ਘਰ ਗਿਆ ਅਤੇ ਜਾ ਕੇ ਆਪਣੇ ਪੁੱਤਰ ਨੂੰ ਕਹਿਣ ਲੱਗਿਆ ਕਿ ਪੁੱਤਰ, ਤੇਰਾ ਇਸ ਤਰ੍ਹਾਂ ਮੰਜੇ ਤੇ ਲੰਮੇ ਪਿਆਂ ਪਿਆਂ ਤੇ ਨਹੀਂ ਸਰਨਾ, ਤੈਨੂੰ ਵੀ ਕੋਈ ਕੰਮ ਧੰਦਾ ਕਰਨਾ ਹੀ ਪੈਣਾ ਹੈ। ਤੂੰ ਆਪਣੇ ਦੋਸਤਾਂ ਮਿੱਤਰਾਂ ਵੱਲ ਵੇਖ, ਤੇਰੇ ਸਾਰੇ ਦੋਸਤ ਮਿੱਤਰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਗਏ ਨੇ। ਪੁੱਤਰ, ਤੂੰ ਸੱਚ ਸੱਚ ਦੱਸ ਕਿ ਤੂੰ ਆਪਣੇ ਦੋਸਤਾਂ ਮਿੱਤਰਾਂ ਵਾਂਗ ਸਫਲ ਹੋਣਾ ਨਹੀਂ ਚਾਹੁੰਦਾ? ਤਾਂ ਕਹਿੰਦੇ ਉਸ ਲੜਕੇ ਨੇ ਕਿਹਾ, ਪਿਤਾ ਜੀ, ਮੈਂ ਵੀ ਆਪਣੇ ਦੋਸਤਾਂ ਮਿੱਤਰਾਂ ਵਾਂਗ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਚਾਹੁੰਦਾ ਹਾਂ। ਮੈਂ ਵੀ ਕੋਈ ਕੰਮ ਧੰਦਾ ਕਰਨਾ ਚਾਹੁੰਦਾ, ਆਪਣੇ ਕਾਰੋਬਾਰ ਨੂੰ ਅੱਗੇ ਵਧਾਉਣਾ ਚਾਹੁੰਦਾ, ਪਰ ਮੈਂ ਆਪਣੇ ਦੋਸਤਾਂ ਮਿੱਤਰਾਂ ਨੂੰ ਪੁੱਛ-ਪੁੱਛ ਕੇ ਥੱਕ ਗਿਆ ਹਾਂ, ਮੈਨੂੰ ਕਿਸੇ ਨੇ ਕੁਝ ਨਹੀਂ ਦੱਸਿਆ। ਮੈਂ ਵਾਰ-ਵਾਰ ਉਹਨਾਂ ਨੂੰ ਪੁੱਛਿਆ ਕਿ ਮੈਨੂੰ ਆਪਣੀ ਸਫਲਤਾ ਦਾ ਰਾਜ਼ ਦੱਸ ਦਿਓ, ਪਰ ਉਹਨਾਂ ਨੇ ਮੈਨੂੰ ਕੁਝ ਵੀ ਨਹੀਂ ਦੱਸਿਆ। ਇਸੇ ਕਰਕੇ ਤਾਂ ਮੈਂ ਉਹਨਾਂ ਦੇ ਨਾਲ ਬੋਲਚਾਲ ਬੰਦ ਕਰ ਦਿੱਤੀ। ਤਾਂ ਕਹਿੰਦੇ ਉਸ ਲੜਕੇ ਦੇ ਪਿਤਾ ਨੇ ਕਿਹਾ ਕਿ ਪੁੱਤਰ, ਮੈਨੂੰ ਪਤਾ ਹੈ ਤੇਰੇ ਦੋਸਤ ਮਿੱਤਰਾਂ ਦੀ ਕਾਮਯਾਬੀ ਦਾ ਮੰਤਰ। ਉਹ ਲੜਕੇ ਦੇ ਪਿਤਾ ਉਹ ਸਾਧੂ ਦੇ ਬਾਰੇ ਦੱਸਿਆ ਤੇ ਕਿਹਾ ਕਿ ਤੂੰ ਵੀ ਉਸ ਸਾਧੂ ਦੇ ਕੋਲ ਜਾ, ਉਹ ਤੈਨੂੰ ਤੇਰੀ ਸਫਲਤਾ ਦਾ ਮੰਤਰ ਦੱਸ ਦੇਣਗੇ। ਪਰ ਫਿਰ ਉਸਦੇ ਪਿਤਾ ਜੀ ਚੁੱਪ ਕਰ ਗਏ, ਕਹਿਣ ਲੱਗੇ, ਪਰ ਪੁੱਤਰ, ਤੂੰ ਉਹਨਾਂ ਦੇ ਕੋਲ ਨਹੀਂ ਜਾ ਸਕਦਾ। ਲੜਕੇ ਨੇ ਕਿਹਾ, ਪਿਤਾ ਜੀ, ਕੀ ਗੱਲ, ਮੈਂ ਕਿਉਂ ਨਹੀਂ ਜਾ ਸਕਦਾ? ਤਾਂ ਪਿਤਾ ਨੇ ਕਿਹਾ, ਕਿਉਂਕਿ ਪੁੱਤਰ, ਉਹਨਾਂ ਦੇ ਮਿਲਣ ਦਾ ਸਮਾਂ ਸਵੇਰੇ ਸਵੇਰੇ ਦਾ ਹੈ, ਜਦੋਂ ਤੱਕ ਤੂੰ ਉੱਠਦਾ ਹੈ ਉਦੋਂ ਤੱਕ ਉਹਨਾਂ ਦਾ ਮਿਲਣ ਦਾ ਸਮਾਂ ਖਤਮ ਹੋ ਜਾਂਦਾ ਹੈ, ਉਹ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਮਿਲਦੇ ਨੇ। ਤਾਂ ਲੜਕੇ ਨੇ ਕਿਹਾ, ਪਿਤਾ ਜੀ, ਕੋਈ ਗੱਲ ਨਹੀਂ, ਮੈਂ ਅੱਜ ਸਾਰੀ ਰਾਤ ਸੋਵਾਂਗਾ ਹੀ ਨਹੀਂ, ਸਵੇਰੇ 3 ਤੋਂ 6 ਵਜੇ ਦੇ ਵਿੱਚ ਉਹਨਾਂ ਦੇ ਕੋਲ ਪਹੁੰਚ ਜਾਵਾਂਗਾ।
ਲੜਕੇ ਦੇ ਪਿਤਾ ਨੇ ਕਿਹਾ ਵੀ ਚਲੋ ਠੀਕ ਹੈ ਪੁੱਤਰ, ਜੇ ਤੂੰ ਇਹ ਕੰਮ ਕਰ ਲਵੇਂ ਤਾਂ ਤੇਰੇ ਲਈ ਚੰਗਾ ਹੀ ਹੋਵੇਗਾ। ਕਹਿੰਦੇ ਲੜਕਾ ਸਾਰੀ ਰਾਤ ਜਾਗਦਾ ਰਿਹਾ, ਪਰ ਜਦੋਂ ਹੀ ਅੰਮ੍ਰਿਤ ਵੇਲਾ ਹੋਇਆ, ਉੱਠਣ ਦਾ ਸਮਾਂ ਹੋਇਆ, ਉਦੋਂ ਹੀ ਉਸ ਨੂੰ ਨੀਂਦ ਆ ਗਈ, ਸੌਂ ਗਿਆ। ਅੱਜ ਫਿਰ ਉਸੇ ਤਰ੍ਹਾਂ ਲੇਟ ਉੱਠਿਆ, ਪਰ ਜਦ ਅੱਜ ਲੇਟ ਉੱਠਿਆ ਤਾਂ ਬਹੁਤ ਪਛਤਾਵਾ ਹੋਇਆ, ਆਪਣੇ ਆਪ ਦੇ ਉੱਤੇ ਗੁੱਸਾ ਆਇਆ। ਉੱਪਰੋਂ ਉਹਦੇ ਪਿਤਾ ਜੀ ਨੇ ਆ ਕੇ ਕਹਿ ਦਿੱਤਾ ਕਿ ਪੁੱਤਰ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਤੇਰੇ ਵੱਸ ਦਾ ਕੰਮ ਨਹੀਂ ਹੈ, ਤੂੰ ਇਹ ਕੰਮ ਨਹੀਂ ਕਰ ਪਾਵੇਂਗਾ, ਤੇਰੇ ਤੋਂ ਨਹੀਂ ਉੱਠਿਆ ਜਾਣਾ। ਪਰ ਕਹਿੰਦੇ ਉਸ ਵੇਲੇ ਲੜਕੇ ਨੇ ਮਨ ਦੇ ਵਿੱਚ ਪੱਕਾ ਧਰ ਲਿਆ ਕਿ ਹੁਣ ਜੋ ਮਰਜ਼ੀ ਹੋ ਜਾਵੇ, ਹੁਣ ਤਾਂ ਮੈਂ ਅੰਮ੍ਰਿਤ ਵੇਲੇ ਉੱਠ ਕੇ ਹੀ ਦਿਖਾਵਾਂਗਾ। ਕੱਲ੍ਹ ਨੂੰ ਮੈਂ ਅੰਮ੍ਰਿਤ ਵੇਲੇ ਦੇ ਵਿੱਚ ਉਸ ਸੰਤ ਫ਼ਕੀਰ ਜੀ ਦੇ ਕੋਲ ਜਾਵਾਂਗਾ ਅਤੇ ਆਪਣੀ ਕਾਮਯਾਬੀ, ਸਫਲਤਾ ਦਾ ਮੰਤਰ ਲੈ ਕੇ ਆਵਾਂਗਾ। ਕਹਿੰਦੇ ਅੱਜ ਰਾਤ ਨੂੰ ਜਲਦੀ ਹੀ ਭੋਜਨ ਪ੍ਰਸ਼ਾਦਾ ਛਕ ਕੇ ਸੌਂ ਗਿਆ। ਨਾਲ ਹੀ ਆਪਣੀ ਮਾਤਾ ਜੀ ਨੂੰ ਕਹਿ ਦਿੱਤਾ ਕਿ ਮਾਤਾ ਜੀ, ਮੈਨੂੰ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਦਿਓ। ਨਾਲ ਆਪਣੇ ਅਲਾਰਮ ਲਾ ਕੇ ਤੇ ਸਮਾਂ ਸੈੱਟ ਕਰਕੇ ਸੌਂ ਗਿਆ। ਕਹਿੰਦੇ ਅੱਜ ਜ਼ਿੰਦਗੀ ਦਾ ਪਹਿਲਾ ਦਿਨ ਸੀ ਜਦੋਂ ਉਹ ਸਵੇਰੇ 3 ਵਜੇ ਉੱਠਿਆ ਤਾਂ ਬੜਾ ਖੁਸ਼ ਹੋਇਆ। ਇੰਝ ਲੱਗਿਆ ਵੀ ਜਿਵੇਂ ਜ਼ਿੰਦਗੀ ਦੀ ਕੋਈ ਜੰਗ ਜਿੱਤ ਲਈ ਹੋਵੇ। ਪਹਿਲਾ ਕੰਮ, ਪਹਿਲੀ ਜੰਗ ਉਹ ਜਿੱਤ ਚੁੱਕਿਆ ਸੀ। ਕਹਿੰਦੇ ਖੁਸ਼ੀ-ਖੁਸ਼ੀ ਉਸਨੇ ਇਸ਼ਨਾਨ ਕੀਤਾ ਅਤੇ ਸੰਤ ਜੀ ਦੇ ਕੋਲ ਪਹੁੰਚ ਗਿਆ। ਸੰਤ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ ਕਿ ਸੰਤ ਜੀ, ਮੈਨੂੰ ਮੇਰੇ ਪਿਤਾ ਜੀ ਨੇ ਭੇਜਿਆ ਹੈ, ਮੈਨੂੰ ਮੇਰੀ ਸਫਲਤਾ ਦਾ ਮੰਤਰ ਦੱਸੋ। ਸੰਤ ਜੀ ਨੇ ਕਿਹਾ, ਪੁੱਤਰ, ਸਫਲ ਤਾਂ ਅਸੀਂ ਤੈਨੂੰ ਬਣਾ ਦੇਵਾਂਗੇ, ਮੰਤਰ ਦੇ ਦੇਵਾਂਗੇ, ਪਰ ਇਹਦੇ ਲਈ ਤੈਨੂੰ ਸਾਡਾ ਇੱਕ ਕੰਮ ਕਰਨਾ ਪੈਣਾ ਹੈ। ਲੜਕੇ ਨੇ ਪੁੱਛਿਆ, ਕੀ ਕੰਮ ਕਰਨਾ ਪਵੇਗਾ? ਤਾਂ ਸੰਤ ਜੀ ਨੇ ਕਿਹਾ, ਭਾਈ ਤੈਨੂੰ 21 ਦਿਨ ਸਾਡੇ ਕੋਲ ਰਹਿਣਾ ਪੈਣਾ ਹੈ ਅਤੇ ਸਾਡੇ ਕਹੇ ਅਨੁਸਾਰ ਚੱਲਣਾ ਪਵੇਗਾ। ਉਹ ਲੜਕਾ ਹੁਣ ਸਫਲ ਹੋਣ ਦੇ ਲਈ ਕੁਝ ਵੀ ਕਰ ਸਕਦਾ ਸੀ। ਲੜਕੇ ਨੇ ਕਿਹਾ, ਠੀਕ ਹੈ ਸੰਤ ਜੀ, ਮੈਂ 21 ਦਿਨ ਲਗਾਤਾਰ ਤੁਹਾਡੇ ਕੋਲ ਰਹਿਣ ਨੂੰ ਤਿਆਰ ਹਾਂ, ਪਰ ਪਹਿਲਾਂ ਮੈਨੂੰ ਇਹ ਦੱਸੋ ਕਿ ਮੈਨੂੰ ਇੱਥੇ ਰਹਿ ਕੇ ਕਰਨਾ ਕੀ ਪਵੇਗਾ? ਤਾਂ ਸੰਤ ਜੀ ਨੇ ਕਿਹਾ, ਬਸ ਜੋ ਬਾਕੀ ਵਿਦਿਆਰਥੀ ਕਰਨਗੇ ਉੱਦਾਂ ਹੀ ਤੂੰ ਕਰਨਾ ਹੈ। ਸਵੇਰੇ 3 ਤੋਂ 6 ਵਜੇ ਦੇ ਵਿਚਕਾਰ ਉੱਠਣਾ ਹੈ। ਉੱਠ ਕੇ ਪਹਿਲਾਂ ਧਿਆਨ ਲਗਾਉਣਾ ਹੈ। ਧਿਆਨ ਲਗਾਉਣ ਤੋਂ ਬਾਅਦ ਥੋੜ੍ਹੀ ਦੇਰ ਇਹ ਆਪਣੇ ਸਰੀਰ ਦੇ ਉੱਤੇ ਕੰਮ ਕਰਦੇ ਨੇ, ਕੋਈ ਕਸਰਤ ਕਰਦਾ ਹੈ, ਕੋਈ ਯੋਗ ਕਰਦਾ ਹੈ। ਫਿਰ ਉਸ ਤੋਂ ਬਾਅਦ ਇਹ ਦਿਨ ਭਰ ਦੇ ਕੰਮਕਾਰ ਕਰਨੇ ਸ਼ੁਰੂ ਕਰ ਦਿੰਦੇ ਨੇ। ਇਹ ਵਿਦਿਆਰਥੀ ਤੈਨੂੰ ਸਾਰੀ ਗੱਲਬਾਤ ਸਮਝਾ ਦੇਣਗੇ। ਜਿਵੇਂ ਜਿਵੇਂ ਇਹ ਕਰਨਗੇ, ਉੱਦਾਂ ਉੱਦਾਂ ਤੂੰ ਕਰੀ ਜਾਈਂ। ਜੇ ਤੂੰ ਲਗਾਤਾਰ 21 ਦਿਨ ਇੱਥੇ ਰਹਿ ਕੇ ਇਹ ਕੰਮ ਕਰ ਲਵੇਂਗਾ ਤਾਂ 21 ਦਿਨਾਂ ਦੇ ਬਾਅਦ ਮੈਂ ਤੈਨੂੰ ਤੇਰੀ ਸਫਲਤਾ ਦਾ ਮੰਤਰ ਦੇ ਦੇਵਾਂਗਾ। ਲੜਕੇ ਨੇ ਕਿਹਾ, ਠੀਕ ਹੈ ਜੀ।
ਲੜਕੇ ਨੇ ਬਾਕੀ ਵਿਦਿਆਰਥੀਆਂ ਨੂੰ ਪੁੱਛਿਆ ਵੀ ਭਾਈ, ਮੈਨੂੰ ਸਾਰੀ ਗੱਲਬਾਤ, ਸਾਰੇ ਨਿਯਮ ਸਮਝਾ ਦਿਓ। ਲੜਕਿਆਂ ਨੇ ਸਮਝਾ ਦਿੱਤਾ। ਅਗਲੇ ਦਿਨ ਤੋਂ ਜਿਵੇਂ ਬਾਕੀ ਵਿਦਿਆਰਥੀ ਅੰਮ੍ਰਿਤ ਵੇਲੇ ਉੱਠੇ, ਇਹ ਵੀ ਉੱਠਿਆ। ਇਹਨੇ ਵੀ ਉੱਠ ਕੇ ਪਹਿਲਾਂ ਧਿਆਨ ਲਗਾਉਣ ਦੀ ਕੋਸ਼ਿਸ਼ ਕੀਤੀ, ਫਿਰ ਆਪਣੇ ਸਰੀਰ ਦੇ ਲਈ ਕੋਈ ਕਸਰਤ ਕੀਤੀ, ਸੈਰ ਕੀਤੀ, ਫਿਰ ਦਿਨ ਭਰ ਦੇ ਜੋ ਵੀ ਕੰਮਕਾਰ ਵਿਦਿਆਰਥੀ ਕਰਦੇ ਸਨ ਉਸੇ ਤਰ੍ਹਾਂ ਕੀਤਾ। ਬਗੀਚਿਆਂ ਦੇ ਵਿੱਚ ਫੁੱਲਾਂ ਨੂੰ ਪਾਣੀ ਲਾਇਆ, ਫੁੱਲਾਂ ਦੇ ਵਿੱਚੋਂ ਜੋ ਵੀ ਸੁੱਕੇ ਪੱਤੇ ਸਨ ਉਹ ਚੁਗੇ, ਹੋਰ ਬਹੁਤ ਸਾਰੇ ਕੰਮ, ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਲੰਘ ਗਿਆ। ਉਹ ਵਿਦਿਆਰਥੀ ਘੱਟ ਖਾਂਦੇ ਅਤੇ ਘੱਟ ਬੋਲਦੇ ਸਨ। ਸਾਰਾ ਦਿਨ ਕੋਈ ਨਾ ਕੋਈ ਕੰਮ ਕਰਦੇ ਰਹਿੰਦੇ ਸੀ, ਭਾਵ ਕਿ ਆਪਣੇ ਆਪ ਨੂੰ ਵਿਹਲਾ ਨਹੀਂ ਸਨ ਰੱਖਦੇ ਅਤੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਧਿਆਨ ਲਗਾਉਣਾ, ਇਹ ਉਹਨਾਂ ਦਾ ਪੱਕਾ ਨਿਯਮ ਸੀ। ਕਹਿੰਦੇ ਇਹਨੇ 6 ਦਿਨ ਔਖੇ ਸੌਖੇ ਇਹ ਸਾਰੇ ਕੰਮ ਕੀਤੇ, ਪਰ ਸੱਤਵੇਂ ਦਿਨ ਇਹਦੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਗਿਆ। ਇਹ ਲੇਟ ਉੱਠਿਆ। ਲੇਟ ਉੱਠਣ ਕਰਕੇ ਬੜਾ ਦੁਖੀ ਹੋਇਆ। ਸੰਤ ਜੀ ਦੇ ਕੋਲ ਗਿਆ ਅਤੇ ਜਾ ਕੇ ਕਹਿਣ ਲੱਗਿਆ ਕਿ ਸੰਤ ਜੀ, ਮੈਂ ਆਪਣਾ ਸੰਕਲਪ ਪੂਰਾ ਨਹੀਂ ਕਰ ਪਾਇਆ, ਕੀ ਹੁਣ ਤੁਸੀਂ ਮੈਨੂੰ ਮੰਤਰ ਨਹੀਂ ਦਿਓਗੇ? ਤਾਂ ਸੰਤ ਜੀ ਨੇ ਕਿਹਾ, ਨਹੀਂ ਪੁੱਤਰ, ਕੋਈ ਗੱਲ ਨਹੀਂ, ਜੇ ਤੂੰ ਅੱਜ ਨਹੀਂ ਉੱਠਿਆ ਤਾਂ ਤੂੰ ਕੱਲ੍ਹ ਤੋਂ ਫਿਰ ਸ਼ੁਰੂ ਕਰ ਲੈ, ਤੈਨੂੰ ਮੰਤਰ ਦੇ ਕੇ ਹੀ ਭੇਜਾਂਗੇ। ਤੂੰ ਇਹ 6 ਦਿਨ ਜਿਵੇਂ ਕੰਮ ਕੀਤਾ ਸੀ, ਬਸ ਇਸੇ ਤਰ੍ਹਾਂ ਤੂੰ ਅਗਲੇ 21 ਦਿਨ ਕਰ ਲੈ। ਕਹਿੰਦੇ ਉਸ ਲੜਕੇ ਨੇ ਕਿਹਾ, ਸੰਤ ਜੀ, ਮੈਂ ਤੁਹਾਡੇ ਕਹੇ ਅਨੁਸਾਰ ਕੰਮ ਕਰ ਰਿਹਾ ਹਾਂ, ਪਰ ਪਹਿਲਾਂ ਮੈਨੂੰ ਇਹ ਤਾਂ ਦੱਸੋ ਕਿ ਇਹ ਜੋ ਕੰਮ ਤੁਸੀਂ ਮੇਰੇ ਤੋਂ ਕਰਵਾ ਰਹੇ ਹੋ, ਇਹ ਕਿਉਂ ਕਰਵਾ ਰਹੇ ਹੋ? ਇਹਨਾਂ ਦਾ ਮੇਰੀ ਸਫਲਤਾ ਦੇ ਨਾਲ ਕੀ ਲੈਣਾ ਦੇਣਾ? ਤਾਂ ਸੰਤ ਜੀ ਚੁੱਪ ਕਰਕੇ ਲੜਕੇ ਦੀਆਂ ਗੱਲਾਂ ਸੁਣਦੇ ਰਹੇ। ਕਿਹਾ, ਪੁੱਤਰ, ਸਹੀ ਸਮਾਂ ਆਉਣ ਤੇ ਤੈਨੂੰ ਤੇਰੇ ਸਾਰੇ ਸਵਾਲਾਂ ਦੇ ਜਵਾਬ ਦੇ ਦੇਵਾਂਗੇ। ਉਸ ਲੜਕੇ ਨੇ ਫਿਰ ਕਿਹਾ ਵੀ ਚਲੋ ਸੰਤ ਜੀ, ਮੈਨੂੰ ਇੰਨਾ ਕੁ ਤਾਂ ਦੱਸ ਦਿਓ ਕਿ ਮੇਰੇ ਪਿਤਾ ਜੀ ਵੀ ਮੈਨੂੰ ਸਵੇਰੇ ਅੰਮ੍ਰਿਤ ਵੇਲੇ ਜਲਦੀ ਉੱਠਣ ਦੇ ਲਈ ਕਹਿੰਦੇ ਹਨ। ਮੈਂ ਹੋਰ ਵੀ ਬਹੁਤ ਸਾਰੇ ਲੋਕਾਂ ਤੋਂ ਅੰਮ੍ਰਿਤ ਵੇਲੇ ਉੱਠਣ ਬਾਰੇ ਸੁਣਿਆ ਹੈ। ਅੰਮ੍ਰਿਤ ਵੇਲੇ ਦੇ ਵਿੱਚ ਅਜਿਹਾ ਕੀ ਹੈ? ਸਾਰੇ ਵਿਦਵਾਨ ਪੁਰਖ, ਸਫਲ ਬੰਦੇ ਅੰਮ੍ਰਿਤ ਵੇਲੇ ਉੱਠਣ ਤੇ ਇੰਨਾ ਜ਼ੋਰ ਕਿਉਂ ਦਿੰਦੇ ਨੇ? ਤਾਂ ਸੰਤ ਜੀ ਨੇ ਕਿਹਾ, ਪੁੱਤਰ, ਕਿਉਂਕਿ ਇਹ ਵੇਲਾ ਬਹੁਤ ਹੀ ਪਾਵਰਫੁਲ ਵੇਲਾ ਹੈ। ਸੰਤ ਜੀ ਨੇ ਉਸ ਲੜਕੇ ਨੂੰ ਸਮਝਾਉਂਦੇ ਹੋਏ ਕਿਹਾ, ਪੁੱਤਰ, ਇਸ ਵੇਲੇ ਦੇ ਵਿੱਚ ਬਹੁਤ ਸਾਰੀਆਂ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਉੱਠ ਕੇ ਨਾਮ ਜਪਦੀਆਂ ਨੇ। ਇਸ ਕਰਕੇ ਇਹ ਵੇਲਾ ਬੜਾ ਪਵਿੱਤਰ ਹੋ ਜਾਂਦਾ ਹੈ। ਇਸ ਵੇਲੇ ਦੀ ਪਾਵਰ ਬਹੁਤ ਵੱਧ ਜਾਂਦੀ ਹੈ। ਇਸ ਵੇਲੇ ਦੇ ਵਿੱਚ ਨੈਗੇਟਿਵ ਐਨਰਜੀ ਦਾ ਪ੍ਰਭਾਵ ਕਮਜ਼ੋਰ ਹੋ ਜਾਂਦਾ ਹੈ। ਇਸ ਵੇਲੇ ਦੇ ਵਿੱਚ ਸਾਡੇ ਆਸ-ਪਾਸ ਪੋਜ਼ੀਟਿਵ ਐਨਰਜੀ ਦਾ ਪਸਾਰਾ ਰਹਿੰਦਾ ਹੈ ਅਤੇ ਸਵੇਰੇ ਸਵੇਰੇ ਜਦੋਂ ਆਪਾਂ ਉੱਠਦੇ ਹਾਂ ਨਾ, ਆਪਣਾ ਤਨ ਅਤੇ ਮਨ ਰਾਤ ਭਰ ਦੀ ਨੀਂਦ ਤੋਂ ਬਾਅਦ ਆਰਾਮਦੇਹ ਵਿੱਚ ਹੁੰਦਾ ਹੈ। ਸਾਡਾ ਤਨ ਆਰਾਮ 'ਚ ਹੁੰਦਾ ਹੈ ਤੇ ਮਨ ਸਾਡਾ ਇੱਕਦਮ ਖਾਲੀ ਹੁੰਦਾ ਹੈ। ਇਸ ਕਰਕੇ ਜਦੋਂ ਆਪਾਂ ਸਵੇਰੇ ਉੱਠ ਕੇ ਕੋਈ ਵੀ ਕੰਮ ਕਰਦੇ ਹਾਂ ਤਾਂ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਜਿਵੇਂ ਕਿ ਪਰਮਾਤਮਾ ਦਾ ਧਿਆਨ ਲਗਾਉਣਾ ਜਾਂ ਪੜ੍ਹਨ ਵਾਲੇ ਬੱਚੇ ਪੜ੍ਹਾਈ ਕਰਦੇ ਨੇ ਤਾਂ ਇਹ ਸਵੇਰੇ ਸਵੇਰੇ ਦੇ ਸਮੇਂ ਦੇ ਵਿੱਚ ਇਹ ਕੰਮ ਕੀਤੇ ਜਾਣ ਤਾਂ ਆਪਾਂ ਬੜੇ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਅਤੇ ਸਵੇਰ ਦਾ ਜਿਹੜਾ ਵੇਲਾ ਹੈ, ਵੈਸੇ ਵੀ ਬੜਾ ਸ਼ੁੱਧ ਸਾਫ਼ ਵਾਤਾਵਰਣ ਹੁੰਦਾ ਹੈ। ਇਸ ਵਾਤਾਵਰਣ ਦੇ ਵਿੱਚ ਸਾਹ ਲੈਣ ਦੇ ਨਾਲ ਹੀ ਸਾਡੇ ਸਰੀਰ ਦੇ ਕਈ ਦੁੱਖ ਰੋਗ ਕੱਟੇ ਜਾਂਦੇ ਨੇ, ਕਿਉਂਕਿ ਦਿਨ ਭਰ ਦੇ ਵਿੱਚ ਤਾਂ ਗੱਡੀਆਂ ਮੋਟਰਾਂ ਦਾ ਸ਼ੋਰ ਸ਼ਰਾਬਾ, ਪ੍ਰਦੂਸ਼ਣ ਅਤੇ ਜਿਵੇਂ ਜਿਵੇਂ ਦੁਨੀਆ ਨੇ ਉੱਠਦੇ ਜਾਣਾ ਹੈ, ਉਵੇਂ ਉਵੇਂ ਨੈਗੇਟਿਵ ਐਨਰਜੀ ਦਾ ਵੀ ਪ੍ਰਭਾਵ ਵੱਧਦਾ ਜਾਣਾ ਹੈ ਅਤੇ ਸਾਡੇ ਮਨ ਦੇ ਵਿੱਚ ਵੀ ਕਈ ਤਰ੍ਹਾਂ ਦੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ। ਫਿਰ ਅਸੀਂ ਆਪਣੇ ਕੰਮਾਂ ਕਾਰਾਂ ਦੇ ਉੱਤੇ ਚੰਗੀ ਤਰ੍ਹਾਂ ਧਿਆਨ ਨਹੀਂ ਦੇ ਪਾਉਂਦੇ। ਪਰ ਜੇ ਆਪਾਂ ਸਵੇਰੇ ਜਲਦੀ ਉੱਠ ਕੇ ਆਪਣਾ ਧਿਆਨ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਲਾਇਆ ਹੋਵੇ ਤਾਂ ਸਾਡਾ ਮਨ ਇੱਕਦਮ ਸ਼ਾਂਤ ਰਹਿੰਦਾ ਹੈ। ਫਿਰ ਸਾਡੇ ਮਨ ਦੇ ਉੱਤੇ ਕੋਈ ਨੈਗੇਟਿਵ ਪ੍ਰਭਾਵ ਜਾਂ ਵਿਚਾਰਾਂ ਦਾ ਪ੍ਰਭਾਵ ਨਹੀਂ ਪੈਂਦਾ। ਇਸ ਕਰਕੇ ਸਾਰੇ ਵਿਦਵਾਨ ਪੁਰਖ, ਸਾਰੇ ਸੰਤ ਮਹਾਂਪੁਰਖ ਅੰਮ੍ਰਿਤ ਵੇਲੇ ਉੱਠਣ ਨੂੰ ਕਹਿੰਦੇ ਨੇ। ਅੰਮ੍ਰਿਤ ਵੇਲਾ ਬਹੁਤ ਪਾਵਰਫੁਲ ਵੇਲਾ ਹੈ। ਇਹ ਵੇਲਾ ਸਾਡੇ ਤਨ ਅਤੇ ਮਨ ਨੂੰ ਤੰਦਰੁਸਤ ਨਰੋਏ ਰੱਖਣ ਦੇ ਲਈ ਜ਼ਰੂਰੀ ਹੈ। ਲੜਕੇ ਨੇ ਪੁੱਛਿਆ, ਉਹ ਕਿਸ ਤਰ੍ਹਾਂ? ਤਾਂ ਸੰਤ ਜੀ ਨੇ ਫਿਰ ਸਮਝਾਉਂਦੇ ਹੋਏ ਕਿਹਾ ਕਿ ਪੁੱਤਰ, ਜਦੋਂ ਆਪਾਂ ਪਰਮਾਤਮਾ ਦਾ ਧਿਆਨ ਲਗਾਉਂਦੇ ਹਾਂ, ਸਾਡਾ ਮਨ ਸ਼ਾਂਤ ਹੁੰਦਾ ਹੈ, ਸਾਡੇ ਮਨ ਨੂੰ ਪਾਵਰ ਮਿਲਦੀ ਹੈ, ਤਾਂ ਜੋ ਸਾਰਾ ਦਿਨ ਸਾਡੇ ਨਾਲ ਕੰਮ ਕਰਦੀ ਹੈ। ਫਿਰ ਸਾਰਾ ਮਨ ਨਿੱਕੀ ਨਿੱਕੀ ਗੱਲ ਤੇ ਕਾਹਲਾ ਨਹੀਂ ਪੈਂਦਾ। ਸਾਨੂੰ ਇਹ ਅਹਿਸਾਸ ਰਹਿੰਦਾ ਹੈ ਕਿ ਇੱਕ ਸ਼ਕਤੀ ਮੇਰੇ ਨਾਲ ਕੰਮ ਕਰ ਰਹੀ ਹੈ। ਅਤੇ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਸਵੇਰੇ ਉੱਠ ਕੇ ਸਾਫ਼ ਸ਼ੁੱਧ ਵਾਤਾਵਰਣ ਦੇ ਵਿੱਚ ਸਾਹ ਲੈਂਦੇ ਹਾਂ, ਤਾਂ ਸਾਡੇ ਸਰੀਰ ਨੂੰ ਤੰਦਰੁਸਤੀ ਪ੍ਰਦਾਨ ਹੁੰਦੀ ਹੈ। ਸਵੇਰੇ ਉੱਠ ਕੇ ਜਦੋਂ ਆਪਾਂ ਸਵੇਰ ਦੀ ਸੈਰ ਕਰਦੇ ਹਾਂ, ਕਸਰਤ ਕਰਦੇ ਹਾਂ, ਤਾਂ ਆਪਾਂ ਕਈ ਰੋਗਾਂ ਤੋਂ ਬਚ ਸਕਦੇ ਹਾਂ। ਜੇ ਸਾਡੇ ਸਰੀਰ ਨੂੰ ਕੋਈ ਰੋਗ ਲੱਗਿਆ ਹੈ ਤਾਂ ਉਹਨਾਂ ਤੋਂ ਆਪਾਂ ਮੁਕਤੀ ਪਾ ਸਕਦੇ ਹਾਂ। ਇਸ ਕਰਕੇ ਸਾਡੇ ਤਨ ਅਤੇ ਮਨ ਦੀ ਤੰਦਰੁਸਤੀ ਦੇ ਲਈ ਇਹ ਵੇਲਾ ਬਹੁਤ ਜ਼ਰੂਰੀ ਹੈ। ਅਤੇ ਪੁੱਤਰ, ਤਨ ਮਨ ਦੇ ਨਾਲ ਹੀ ਆਪਾਂ ਬਾਕੀ ਦੇ ਸਾਰੇ ਕੰਮ ਕਰਨੇ ਹੈ। ਜੇ ਸਾਡਾ ਤਨ ਅਤੇ ਮਨ ਤੰਦਰੁਸਤ ਨਰੋਇਆ ਹੈ ਤਾਂ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਇਸੇ ਕਰਕੇ ਅੰਮ੍ਰਿਤ ਵੇਲੇ ਉੱਠਣ 'ਤੇ ਜ਼ੋਰ ਦਿੱਤਾ ਜਾਂਦਾ ਹੈ।
ਉਸ ਲੜਕੇ ਨੇ ਕਿਹਾ, ਸੰਤ ਜੀ, ਹੁਣ ਮੈਂ ਅੰਮ੍ਰਿਤ ਵੇਲੇ ਦੇ ਫਾਇਦਿਆਂ ਬਾਰੇ ਸਮਝ ਗਿਆ ਹਾਂ। ਹੁਣ ਮੈਂ ਪੂਰੀ ਕੋਸ਼ਿਸ਼ ਕਰਾਂਗਾ ਅੰਮ੍ਰਿਤ ਵੇਲੇ ਉੱਠਣ ਦੀ। ਕਹਿੰਦੇ ਅਗਲੇ ਦਿਨ ਤੋਂ ਪੂਰੇ ਚਾਅ ਉਤਸ਼ਾਹ ਦੇ ਨਾਲ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕੀਤਾ, ਅੰਮ੍ਰਿਤ ਵੇਲੇ ਮਾਣਨਾ ਸ਼ੁਰੂ ਕੀਤਾ। ਜੋ ਸੰਤ ਜੀ ਨੇ ਗੱਲਾਂ ਸਮਝਾਈਆਂ ਸੀ, ਇਹ ਗੱਲਾਂ ਮਹਿਸੂਸ ਕਰਨੀਆਂ ਸ਼ੁਰੂ ਕੀਤੀ ਕਿ ਸੱਚਮੁੱਚ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਧਿਆਨ ਲਾਉਣਾ ਸਾਡੇ ਲਈ ਕਿੰਨਾ ਜ਼ਰੂਰੀ ਹੈ, ਸਾਨੂੰ ਕਿੰਨੀ ਤਾਕਤ ਮਿਲਦੀ ਹੈ, ਊਰਜਾ ਦਿੰਦਾ ਹੈ ਅਤੇ ਸਵੇਰੇ ਸਵੇਰੇ ਕੀਤੀ ਹੋਈ ਸੈਰ ਕਸਰਤ ਸਾਡੇ ਸਰੀਰ ਨੂੰ ਮਜ਼ਬੂਤ ਬਣਾਉਂਦੀ ਹੈ, ਤਾਕਤਵਰ ਬਣਾਉਂਦੀ ਹੈ। ਕਹਿੰਦੇ ਇਸ ਤਰ੍ਹਾਂ ਉਹਨੇ 21 ਦਿਨ ਪੂਰੇ ਕਰ ਲਏ। 21 ਦਿਨ ਬਾਅਦ ਸੰਤ ਜੀ ਦੇ ਕੋਲ ਆਇਆ, ਕਿਹਾ, ਸੰਤ ਜੀ, ਮੈਂ ਤੁਹਾਡੇ ਅਨੁਸਾਰ 21 ਦਿਨ ਲਗਾਤਾਰ ਜੋ ਤੁਸੀਂ ਕਿਹਾ ਮੈਂ ਕੀਤਾ, ਹੁਣ ਮੈਨੂੰ ਮੇਰੀ ਸਫਲਤਾ ਦਾ ਮੰਤਰ ਦੱਸ ਦਿਓ। ਤਾਂ ਸੰਤ ਜੀ ਨੇ ਕਿਹਾ, ਪੁੱਤਰ, ਇਹੀ ਤਾਂ ਤੇਰੀ ਸਫਲਤਾ ਦਾ ਮੰਤਰ ਸੀ। ਸਾਡੀ ਸਫਲਤਾ ਦਾ ਮੰਤਰ ਹੈ ਸਾਡਾ ਤੰਦਰੁਸਤ ਨਰੋਇਆ ਤਨ ਅਤੇ ਮਨ। ਜੇ ਸਾਡਾ ਤਨ ਮਨ ਤੰਦਰੁਸਤ ਨਰੋਇਆ ਹੈ ਤਾਂ ਅਸੀਂ ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਲੈਂਦੇ, ਹਰ ਕੰਮ ਦੇ ਵਿੱਚ ਪੂਰੀ ਮਿਹਨਤ ਲਾ ਕੇ ਕਰ ਪਾਉਂਦੇ ਹਾਂ। ਕਹਿੰਦੇ ਹੁਣ ਉਹ ਲੜਕਾ ਸਮਝ ਗਿਆ ਸੀ, ਉਹ ਆਲਸੀ ਤੋਂ ਉਦਮੀ ਬਣ ਚੁੱਕਿਆ ਸੀ। ਉਸ ਲੜਕੇ ਨੇ ਸੰਤ ਜੀ ਦੇ ਨਾਲ ਵਾਅਦਾ ਕੀਤਾ ਕਿ ਸੰਤ ਜੀ, ਅੱਜ ਤੋਂ ਬਾਅਦ ਮੈਂ ਕਦੇ ਵੀ ਲੇਟ ਨਹੀਂ ਉੱਠਾਂਗਾ, ਜਲਦੀ ਉੱਠਾਂਗਾ ਅਤੇ ਸਭ ਤੋਂ ਪਹਿਲਾਂ ਆਪਣੇ ਤਨ ਮਨ ਦੀ ਤਾਕਤ ਵਧਾਉਣ ਦੇ ਲਈ ਕੰਮ ਕਰਾਂਗਾ। ਕਹਿੰਦੇ ਉਹਨੇ ਉਸੇ ਤਰ੍ਹਾਂ ਕਰਨਾ ਸ਼ੁਰੂ ਕੀਤਾ ਤੇ ਕਹਿੰਦੇ ਉਹਦੀ ਜ਼ਿੰਦਗੀ ਦੇ ਵਿੱਚ ਬੜੇ ਤੇਜ਼ੀ ਦੇ ਨਾਲ ਬਦਲਾਅ ਆਏ, ਕਿਉਂਕਿ ਅੰਦਰ ਦਾ ਕਾਹਲਾਪਨ ਮੁੱਕ ਗਿਆ, ਮਨ ਸ਼ਾਂਤ ਰਹਿਣ ਲੱਗਾ, ਸ਼ਾਂਤ ਮਨ ਦੇ ਨਾਲ ਫੈਸਲੇ ਕਰਨ ਲੱਗਿਆ ਅਤੇ ਸ਼ਾਂਤ ਮਨ ਨਾਲ ਕੀਤੇ ਗਏ ਫੈਸਲੇ ਸਾਡੇ ਲਈ ਸਹੀ ਸਾਬਤ ਹੁੰਦੇ ਆ। ਇਸ ਤਰ੍ਹਾਂ ਸੰਤ ਜੀ ਨੇ ਉਸ ਚਿੜੀ ਨੂੰ ਕਿਹਾ ਕਿ ਚਿੜੀਏ, ਇਸ ਤਰ੍ਹਾਂ ਅੰਮ੍ਰਿਤ ਵੇਲੇ ਨੇ ਉਸ ਆਲਸੀ ਲੜਕੇ ਨੂੰ ਉਦਮੀ ਬਣਾ ਦਿੱਤਾ। ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਦਲਾਅ ਲਿਆਉਂਦਾ ਹੈ। ਮੈਨੂੰ ਆਸ ਹੈ ਕਿ ਤੂੰ ਸਮਝ ਗਈ ਹੋਵੇਂਗੀ ਕਿ ਮੈਂ ਅੰਮ੍ਰਿਤ ਵੇਲੇ ਉੱਠਣ ਨੂੰ ਕਿਉਂ ਕਹਿੰਦਾ ਹਾਂ। ਤੇ ਕਹਿੰਦੇ ਚਿੜੀ ਨੇ ਸੰਤ ਜੀ ਨੂੰ ਮੱਥਾ ਟੇਕਦੇ ਹੋਏ ਕਿਹਾ, ਸੰਤ ਜੀ, ਮੈਂ ਅੰਮ੍ਰਿਤ ਵੇਲੇ ਦੇ ਫਾਇਦੇ ਚੰਗੀ ਤਰ੍ਹਾਂ ਸਮਝ ਗਈ ਹਾਂ। ਹੁਣ ਮੈਂ ਵੀ ਤੁਹਾਡੇ ਵਾਂਗ ਹੀ ਇਹ ਧਰਤੀ ਦੇ ਜੀਵਾਂ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਾਂਗੀ। ਤੁਸੀਂ ਵਚਨ ਕਰਕੇ ਉਹਨਾਂ ਨੂੰ ਸਮਝਾਉਂਦੇ ਹੋ, ਮੈਂ ਅੰਮ੍ਰਿਤ ਵੇਲੇ ਉਹਨਾਂ ਨੂੰ ਉੱਠਣ ਦੇ ਵਿੱਚ ਮਦਦ ਕਰਾਂਗੀ। ਸੋ ਸੰਗਤ ਜੀ, ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਕਹਾਣੀ ਭਾਵੇਂ ਕਾਲਪਨਿਕ ਹੈ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਹੈ। ਸੰਗਤ ਜੀ, ਸੱਚਮੁੱਚ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬਦਲਾਅ ਕਰਦਾ ਹੈ। ਜੇਕਰ ਕੋਈ ਮਨੁੱਖ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇਵੇ, ਉੱਠ ਕੇ ਉਹ ਪਰਮ ਪਿਤਾ ਪਰਮਾਤਮਾ ਦਾ ਧਿਆਨ ਕਰਨਾ ਸ਼ੁਰੂ ਕਰ ਦੇਵੇ ਅਤੇ ਸਵੇਰੇ ਸਵੇਰੇ ਦੀ ਸੈਰ ਕਸਰਤ ਸਾਡੇ ਸਰੀਰ ਦੇ ਲਈ ਬਹੁਤ ਜ਼ਰੂਰੀ ਹੈ। ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਸਾਡੀ ਜ਼ਿੰਦਗੀ ਦਾ ਆਲਸ, ਦਲਿੱਦਰ, ਰੋਗ ਖਤਮ ਹੋ ਜਾਣਗੇ। ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਬਰਕਤਾਂ, ਤੰਦਰੁਸਤੀ, ਤਰੱਕੀ ਆ ਜਾਵੇਗੀ ਤੇ ਫਿਰ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਸੰਗਤ ਜੀ, ਇਸ ਵੀਡੀਓ ਨੂੰ ਬਣਾਉਂਦੇ ਸਮੇਂ ਜੇ ਕਿਤੇ ਕੋਈ ਗੱਲਬਾਤ ਕਰਦੇ ਸਮੇਂ ਕੋਈ ਗਲਤੀ ਹੋ ਗਈ ਹੋਵੇ ਜਾਂ ਤੁਹਾਨੂੰ ਕੋਈ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।